ਫਿਰ ਕੱਪੜੇ ਵਾਲੇ ਭੀਖੀ, ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਆਫਰ ਦੇ ਵਿੱਚ ਗਰਮ ਗਲਾਫ ਹੀ ਵੈਲਵਟ ਦੇ ਜੀ। ਗਰਮ ਗਲਾਫ ਨੇ ਵੈਲਵਟ ਦੇ ਜੀ, ਸਿੰਗਲ ਸਾਈਜ਼ ਆ ਜੀ, ਕਿੰਗ ਸਾਈਜ਼ ਆ ਜੀ। ਇਹ ਸਿੰਗਲ ਬੈਡ ਦੇ ਗਲਾਫ ਨੇ, ਗਰਮ ਗਲਾਫ ਕਿੰਗ ਸਾਈਜ਼ ਆ ਜੀ। ਕਲਰ ਡਿਜ਼ਾਈਨ ਦੇਖੀ ਚੱਲੋ ਜੀ, ਬਹੁਤ ਸੋਹਣੇ ਨੇ। ਜਿਹੜਾ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆਊਗਾ ਜੀ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ ਜੀ। ਸਾਢੇ ਚਾਰ ਸੌ ਦਾ ਇੱਕ, ਨੌਂ ਸੌ ਦਾ ਜੀ ਜੋੜਾ ਜੀ। ਬਹੁਤ ਵੱਡੀ ਆਫਰ ਦੇ ਵਿੱਚ ਆ ਜੀ। ਮੂਹਰੇ ਅੱਗੇ ਜਾ ਕੇ ਜੀ ਸਰਦੀਆਂ ਦੇ ਵਿੱਚ ਚੌਦਾਂ ਸੌ ਪੰਦਰਾਂ ਸੌ ਦਾ ਹੋ ਜਾਊਗਾ ਜੀ। ਹੁਣ ਬਹੁਤ ਵੱਡੀ ਆਫਰ ਦੇ ਵਿੱਚ ਆ ਜੀ ਇਹ ਸਾਢੇ ਚਾਰ ਸੌ ਦਾ ਇੱਕ, ਨੌਂ ਸੌ ਦਾ ਜੋੜਾ ਜੀ। ਸ਼ਿਪਿੰਗ ਇੱਕ ਪੀਸ ਦੀ ਹੈਗੀ ਪੰਜਾਹ ਰੁਪਏ, ਦੋ ਦੀ ਅੱਸੀ ਹੈ ਜੀ। ਕਲਰ ਡਿਜ਼ਾਈਨ ਦੇਖੀ ਚੱਲੋ ਜੀ, ਪੂਰਾ ਗਰਮ ਨਹੀਂ ਜੀ ਇਹ, ਵੈਲਵਟ ਦੇ ਨਹੀਂ ਜੀ ਗਲਾਫ, ਸਿੰਗਲ ਸਾਈਜ਼ ਦੇ ਕਿੰਗ ਸਾਈਜ਼ ਹੁੰਦਾ ਜੀ ਇਹ। ਜਿਹੜਾ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆਊਗਾ, ਸਕਰੀਨਸ਼ਾਟ ਲੈ ਲਓ ਜੀ, ਸਾਨੂੰ WhatsApp order ਕਰ ਦਿਓ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ। ਇੱਕ ਪੀਸ ਦੀ ਸ਼ਿਪਿੰਗ ਹੈਗੀ ਪੰਜਾਹ ਰੁਪਏ, ਦੋ ਦੀ ਅੱਸੀ ਹੈ। ਜੋੜਾ ਲੈਣਾ ਜੋੜਾ ਲੈ ਲਓ, ਸਿੰਗਲ ਲੈਣਾ ਸਿੰਗਲ ਵੀ ਲੈ ਸਕਦੇ ਹੋ ਜੀ। ਜਿਹੜਾ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਹੋ, ਸਕਰੀਨਸ਼ਾਟ ਲੈ ਲਿਓ ਜੀ। ਦਸ ਕਲਰ ਡਿਜ਼ਾਈਨ ਨੇ ਜੀ। ਕਲਰ ਡਿਜ਼ਾਈਨ ਇੱਕ ਵਾਰ ਫੇਰ ਚੈੱਕ ਕਰ ਲਓ ਜੀ। ਇੱਕ ਕਲਰ ਇਹ ਆਊਗਾ ਜੀ, ਦੂਜਾ ਡਿਜ਼ਾਈਨ ਇਹ ਆ ਗਿਆ ਜੀ, ਤੀਜਾ ਡਿਜ਼ਾਈਨ ਇਹ ਦੇਖ ਲਓ ਜੀ, ਇਹ ਚੌਥਾ ਆ ਗਿਆ ਜੀ, ਇਹ ਪੰਜਵਾਂ ਆ ਗਿਆ ਜੀ, ਇਹ ਛੇਵਾਂ ਡਿਜ਼ਾਈਨ ਆ ਗਿਆ ਜੀ, ਇਹ ਸੱਤਵਾਂ ਡਿਜ਼ਾਈਨ ਆ ਗਿਆ ਜੀ, ਇਹ ਅੱਠਵਾਂ ਡਿਜ਼ਾਈਨ ਆ ਗਿਆ ਜੀ, ਇਹ ਨੌਵਾਂ ਡਿਜ਼ਾਈਨ ਆ ਗਿਆ ਜੀ, ਇਹ ਦਸਵਾਂ ਡਿਜ਼ਾਈਨ ਆ ਗਈ। ਦਸ ਡਿਜ਼ਾਈਨ ਨੇ, ਦਸਾਂ ਦੇ ਵਿੱਚ ਤੁਹਾਨੂੰ ਅਸੀਂ ਜੋੜੇ ਵੀ ਦੇ ਦਾਂਗੇ। ਇੱਕ ਜੇ ਇੱਕ ਲੈਣਾ ਸਾਢੇ ਚਾਰ ਸੌ, ਦੋ ਲੈਣੇ ਨੌਂ ਸੌ ਦੇ। ਇੱਕ ਪੀਸ ਦੀ ਸ਼ਿਪਿੰਗ ਪੰਜਾਹ ਜੀ, ਦੋ ਦੀ ਅੱਸੀ ਆ ਜੀ। ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਸਕਦੇ ਹੋ, ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ।